ਹੌਟਸਪੌਟ ਆਇਡੈਂਟੀਫਾਈ ਕੀਤੇ ਗਏ ਨੇ ਤੇ ਆਇਡੈਂਟੀਫਿਕੇਸ਼ਨ ਕਰਨ ਤੋਂ ਬਾਅਦ ਇਹ ਸਾਰੇ ਹੌਟਸਪੌਟ ਏਰੀਆਜ਼ ਦੇ ਵਿੱਚ ਜਿਹੜੇ ਆ ਸੀਸੀਟੀਵੀ ਕੈਮਰਾਜ਼ ਲਾਉਣ ਸੰਬੰਧੀ ਜਿਹੜੇ ਡਾਇਰੈਕਸ਼ਨਸ ਹੋਈਆਂ ਨੇ। ਹਾਂਜੀ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਨਰਾਤੇ ਸ਼ੁਰੂ ਹੋ ਚੁੱਕੇ ਨੇ ਤੇ ਤਿਉਹਾਰੀ ਸੀਜ਼ਨ ਜਿਹੜਾ ਦੋ ਹਜ਼ਾਰ ਚੌਵੀ ਦਾ ਉਹ ਸਟਾਰਟ ਹੋ ਰਿਹਾ। ਸੋ ਬਰਨਾਲਾ ਸ਼ਹਿਰ ਵਿੱਚ ਵੀ ਬਹੁਤ ਸਾਰੇ ਮੰਦਰਾਂ ਦੇ ਵਿੱਚ ਧਾਰਮਿਕ ਪ੍ਰੋਗਰਾਮ ਕਰਵਾਏ ਜਾ ਰਹੇ ਨੇ, ਰਾਮਲੀਲਾ ਵੱਖ-ਵੱਖ ਥਾਵਾਂ 'ਤੇ ਕਰਵਾਈ ਜਾ ਰਹੀ ਹੈ ਤੇ ਆਉਣ ਵਾਲੇ ਸਮੇਂ ਵਿੱਚ ਸ਼ੋਭਾ ਯਾਤਰਾ ਵੀ ਨਿਕਲਣਗੀਆਂ ਤੇ ਦੁਸਹਿਰੇ ਦਾ ਪ੍ਰੋਗਰਾਮ ਵੀ ਮਨਾਇਆ ਜਾਵੇਗਾ, ਉਸ ਤੋਂ ਬਾਅਦ ਦੀਵਾਲੀ ਦਾ ਪ੍ਰੋਗਰਾਮ ਮਨਾਇਆ ਜਾਏਗਾ। ਸੋ ਇਹ ਸਾਰੇ ਗੱਲਬਾਤ ਨੂੰ, ਸੀਜ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਬਰਨਾਲਾ ਪੁਲਿਸ ਵੱਲੋਂ ਬੜਾ ਹੀ ਇਲੈਬੋਰੇਟ ਸਿਕਿਉਰਿਟੀ ਪਲਾਨ ਬਣਾਇਆ ਗਿਆ, ਸੋ that ਜਿਹਦੇ ਵਿੱਚ ਅਸੀਂ ਧਾਰਮਿਕ ਸਥਾਨਾਂ ਦੀ ਚੈਕਿੰਗ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਜਿਹੜੇ ਫਾਈਨੈਂਸ਼ੀਅਲ ਇੰਸਟੀਟਿਊਸ਼ਨਸ ਨੇ, ਜੁਐਲਰੀ ਸ਼ੋਪਸ ਨੇ ਅਤੇ ਬੈਂਕਸ ਨੇ, ਉਹਨਾਂ ਦੀ ਚੈਕਿੰਗ ਕਰ ਰਹੇ ਹਾਂ, ਕਿਉਂਕਿ ਇਹ ਤਿਉਹਾਰ ਦੇ ਸੀਜ਼ਨ ਦੇ ਵਿੱਚ ਕੈਸ਼ ਦਾ ਟ੍ਰਾਂਜੈਕਸ਼ਨ ਅਤੇ ਫਲੋ ਵੀ ਕਾਫੀ ਜ਼ਿਆਦਾ ਵੱਧ ਜਾਂਦਾ। ਸੋ ਆਮ ਪਬਲਿਕ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਵੱਲੋਂ ਸਾਰਾ ਸਿਕਿਉਰਿਟੀ ਪਲਾਨ ਬਣਾਇਆ ਗਿਆ, ਜਿਹਦੇ ਵਿੱਚ ਕਿ ਚੈਕਿੰਗਸ ਕੀਤੀਆਂ ਜਾ ਰਹੀਆਂ ਨੇ ਅਤੇ ਨਾਕੇਬੰਦੀ ਕੀਤੀ ਜਾ ਰਹੀ ਹੈ ਵੱਖ-ਵੱਖ ਥਾਵਾਂ 'ਤੇ ਡੇਲੀ ਅਤੇ ਪੈਟਰੋਲਿੰਗਸ ਕੀਤੀਆਂ ਜਾ ਰਹੀਆਂ ਨੇ। ਧਾਰਮਿਕ ਸਥਾਨਾਂ ਦੀ ਸਿਕਿਉਰਿਟੀ ਨੂੰ ਵੀ ਚੈੱਕ ਕੀਤਾ ਜਾ ਰਿਹਾ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ ਅਤੇ ਬਰਨਾਲਾ ਨਿਵਾਸੀ ਜਿਹੜਾ ਆਪਣਾ ਬੜੇ ਹੀ ਸ਼ਾਂਤ ਮਾਹੌਲ ਦੇ ਵਿੱਚ ਆਪਣੇ ਤਿਉਹਾਰਾਂ ਨੂੰ ਮਨਾ ਸਕਣ।
ਸਰ, ਕੰਟਰੋਲ ਰੂਮ ਕਿੱਥੇ ਬਣਾਇਆ ਗਿਆ ਜਿਹਦਾ ਕੈਮਰਾ ਦਾ?
ਇਹ ਜੀ ਇੱਕ ਪੰਜਾਬ ਪੁਲਿਸ ਵੱਲੋਂ ਪੂਰੇ ਸਟੇਟ ਪੱਧਰ ਦੇ ਉੱਤੇ ਇੱਕ ਪ੍ਰੋਜੈਕਟ ਸਟਾਰਟ ਕੀਤਾ ਜਾ ਰਿਹਾ, ਜਿਹਦੇ ਵਿੱਚ ਮਾਣਯੋਗ ਡੀ ਜੀ ਪੀ ਪੰਜਾਬ ਸ਼੍ਰੀ ਗੌਰਵ ਯਾਦਵ ਆਈ ਪੀ ਐਸ ਜੀ ਦੇ ਦਿਸ਼ਾ ਨਿਰਦੇਸ਼ਾਂ 'ਤੇ ਸਾਰੇ ਹੀ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਕ੍ਰਾਈਮਜ਼ ਨੇ, ਖਾਸ ਕਰ ਸਨੈਚਿੰਗ, ਥੈਫਟ, ਲੁੱਟ ਖੋਹ, ਚੋਰੀ ਦੀਆਂ ਵਾਰਦਾਤਾਂ ਜਿੱਥੇ ਜ਼ਿਆਦਾ ਹੋ ਰਹੀਆਂ ਨੇ, ਉਹਨਾਂ ਸਾਰੇ ਕ੍ਰਾਈਮ ਨੂੰ ਐਨਾਲਾਈਜ਼ ਕਰਕੇ ਵੱਖ-ਵੱਖ ਹੌਟਸਪੌਟ ਜਿਹੜੇ ਆ ਆਇਡੈਂਟੀਫਾਈ ਕੀਤੇ ਗਏ ਨੇ। ਇਸੇ ਤਰ੍ਹਾਂ ਨਸ਼ੇ ਦੀ ਵਿਕਰੀ ਨੂੰ ਲੈ ਕੇ ਜਿਹੜੇ ਜਗ੍ਹਾ ਦੇ ਵਿੱਚ ਜ਼ਿਆਦਾ ਡਰੱਗਸ ਦੀ ਪ੍ਰੋਬਲਮ ਹੈ, ਡਰੱਗਸ ਜਿਹੜੀ ਜ਼ਿਆਦਾ ਵਿਕਦਾ ਹੈਗਾ, ਉਹ ਵੀ ਹੌਟਸਪੌਟ ਆਇਡੈਂਟੀਫਾਈ ਕੀਤੇ ਗਏ ਨੇ ਅਤੇ ਆਇਡੈਂਟੀਫਿਕੇਸ਼ਨ ਕਰਨ ਤੋਂ ਬਾਅਦ ਇਹ ਸਾਰੇ ਹੌਟਸਪੌਟ ਏਰੀਆਜ਼ ਦੇ ਵਿੱਚ ਜਿਹੜੇ ਆ ਸੀਸੀਟੀਵੀ ਕੈਮਰਾਜ਼ ਲਾਉਣ ਸੰਬੰਧੀ ਜਿਹੜੇ ਡਾਇਰੈਕਸ਼ਨਸ ਹੋਈਆਂ ਨੇ। ਕੱਲ੍ਹ ਵੀ ਮਾਣਯੋਗ ਡੀ ਜੀ ਪੀ ਪੰਜਾਬ ਨੇ ਜੋ ਸਾਰੇ ਪੰਜਾਬ ਦੇ ਜ਼ਿਲ੍ਹਾ ਮੁਖੀਆਂ ਨਾਲ ਜਲੰਧਰ ਵਿਖੇ ਮੀਟਿੰਗ ਕੀਤੀ ਸੀ, ਉਹਦੇ ਵਿੱਚ ਵੀ ਜਿਹੜਾ ਇਹ ਸੀਸੀਟੀਵੀ ਕੈਮਰਾਜ਼ ਦੀ ਇੰਸਟਾਲੇਸ਼ਨ ਨੂੰ ਲੈ ਕੇ ਇੱਕ ਡਾਇਰੈਕਸ਼ਨ ਆਈ ਸੀ। ਸੋ ਇਸੇ ਹੀ ਪਲਾਨ ਦੇ ਅਧੀਨ ਬਰਨਾਲਾ ਜ਼ਿਲ੍ਹੇ ਵਿੱਚ ਵੀ ਜਿਹੜਾ ਸਾਡੇ ਮਾਣਯੋਗ ਐਸਐਸਪੀ ਸ਼੍ਰੀ ਸੰਦੀਪ ਮਲਿਕ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ 'ਤੇ ਸਨੈਚਿੰਗ, ਰੋਬਰੀ, ਥੈਫਟ ਆਦਿ ਹੋਰ ਕ੍ਰਾਈਮਸ ਜਿਹੜੇ ਹੈਗੇ ਨੇ, ਉਹਨਾਂ ਦੀ ਜਿਹੜੀ ਆ ਜ਼ਿਲ੍ਹਾ ਲੈਵਲ ਦੇ ਉੱਤੇ ਕ੍ਰਾਈਮ ਮੈਪਿੰਗ ਕੀਤੀ ਗਈ ਹੈ, ਸਾਰੇ ਪਿਛਲੇ ਦੋ ਤਿੰਨ ਸਾਲ ਦੇ ਕ੍ਰਾਈਮ ਰਿਕਾਰਡ ਨੂੰ ਵਾਚਦੇ ਹੋਏ, ਅਤੇ ਉਹ ਮੈਪਿੰਗ ਦੇ ਆਧਾਰ 'ਤੇ ਹੀ ਉਹ ਸਾਰੇ ਹੌਟਸਪੌਟ ਆਇਡੈਂਟੀਫਾਈ ਕੀਤੇ ਗਏ ਨੇ ਅਤੇ ਉਹਨਾਂ ਹੌਟਸਪੌਟਸ ਦੇ ਉੱਤੇ ਸਾਡੇ ਵੱਲੋਂ ਜਿਹੜਾ ਸੀਸੀਟੀਵੀ ਕੈਮਰਾਜ਼ ਲਗਾਏ ਜਾ ਰਹੇ ਨੇ। ਅਸੀਂ ਅਰਾਊਂਡ ਸੱਠ ਲੱਖ ਦੀ ਕੋਸਟ ਦੇ ਉੱਤੇ ਪੂਰੇ ਜ਼ਿਲ੍ਹੇ ਦੇ ਵਿੱਚ ਇੱਕ ਸੌ ਤੀਹ ਸੀਸੀਟੀਵੀ ਕੈਮਰਾਜ਼ ਲਗਾ ਰਹੇ ਹਾਂ, ਜਿਹਦੇ ਵਿੱਚ ਕਿ ਏ ਐਨ ਪੀ ਆਰ ਕੈਮਰਾਜ਼ ਜਿਹੜੇ ਕਿ ਨੰਬਰ ਪਲੇਟ ਨੂੰ ਰੈਕਗਨਾਈਜ਼ ਕਰਦੇ ਨੇ ਅਤੇ ਹੋਰ ਐਚ ਡੀ ਕੈਮਰਾਜ਼ ਲਗਾਏ ਜਾ ਰਹੇ ਨੇ। ਇਹ ਸਾਰੇ ਸੀਸੀਟੀਵੀ ਕੈਮਰਾਜ਼ ਜਿਹੜੇ ਹੈਗੇ ਨੇ, ਉਹਨਾਂ ਦਾ ਕੰਟਰੋਲ ਰੂਮ ਸਾਡੇ ਡਿਸਟ੍ਰਿਕਟ ਪੁਲਿਸ ਆਫਿਸ ਦੇ ਵਿੱਚ ਐਸਟੈਬਲਿਸ਼ ਕੀਤਾ ਜਾਏਗਾ।